ਹਾਂਜੀ, ਕਿੱਦਾਂ ਸਾਰੇ? ਅੱਜ ਚੱਲੇ ਆਪਾਂ ਮੂਸੇ ਪਿੰਡ ਪਹੁੰਚ। ਹੁਣ ਜਾਂਦੇ ਆ ਜਿੱਥੇ ਸਿੱਧੂ ਮੂਸੇਵਾਲੇ ਦਾ ਉਹ ਕਿਹੜੇ ਹੀ ਆ ਵੈਸੇ, ਉਹ ਦੇਖੋ ਸਾਹਮਣੇ, ਉੱਥੇ ਕੁਝ ਵਰਕ ਵਗੈਰਾ ਚੱਲ ਰਿਹਾ ਆ। ਦੇਖੋ, ਪਹੁੰਚ ਗਏ ਆ। ਇੱਧਰ ਨਾਲ ਵਰਕ ਚੱਲ ਰਿਹਾ ਥੋੜਾ ਜਿਹਾ। ਬਾਹਰ ਦੁਕਾਨਾਂ ਲੱਗੀਆਂ ਦੇਖੋ। ਅਸੀਂ ਤੇ ਬੂਟ ਵਾਹਵਾ ਹੀ ਚੱਕ ਰੱਖੇ ਆ ਤੇ ਇੱਥੇ ਦੁਕਾਨ ਵਾਲੇ ਆਂਟੀ ਜੀ ਪੁੱਛਦੀ ਕਿ ਬੂਟ ਵੇਚਦੇ ਤੁਸੀਂ? ਮੈਂ ਕਿਹਾ ਹਾਂ ਹਾਂ, ਵੇਚਦੇ ਆ। ਆਹ ਦੇਖੋ, ਬਾਈ ਹੋਣੀ ਖਰੀਦਣ ਲੱਗੇ ਬੂਟ ਸਾਡੇ ਤੋਂ।
मतलब 500 ही लगाया ना?
500 ਦਾ।
ਦੁਕਾਨਦਾਰ ਬਣਿਆ ਪੂਰਾ, ਬੂਟ ਵੇਚੀ ਜਾਂਦਾ ਇੱਥੇ।
ਪਰ ਚੀਜ਼ ਬੜੀ ਤਕੜੀ ਆ। ਆ
ਆਹ ਦੁਕਾਨਦਾਰ ਬਣਿਆ ਪੂਰਾ ਇੱਥੇ, ਬੂਟ ਵੇਚਣ ਲੱਗ ਗਿਆ ਆ ਕੇ।
ਆਹ ਕਲਰ।
Colour check.
Colour check.
Quality देख रहा मैं, क्वालिटी।
ਆ ਬਲੂ ਕਲਰ ਦਿਖਾਓ ਨਾ ਉਹਨਾਂ ਨੂੰ ਮਾੜਾ ਜਿਹਾ।
ਆਹ ਕਲਰ ਕਿੱਡਾ ਪਿਆਰਾ।
ਹਾਂਜੀ, 500 ਦਾ।
ये होगी लेके आए बस दोनों भाई।
ਹੋਗੀ ਤੇ ਧੋਤੀ ਹੈ।
बेचते हो?
ਕਿਤਨੇ ਕੀ ਦੀ? ਹਾਂਜੀ, ਨਹੀਂ ਵੀਰੇ, ਵੇਚਦੇ।
लेके आए भाई, 500 के है ना बस?
ਹਾਂਜੀ ਵੀਰੇ।
चला ले, मैं तो पूछ लिया यार।
ਆ ਗਿਆ ਵੀਰੇ, ਸਿਰਾ ਦੀ।
ਦੇਖੋ, ਆ ਜਿਹੜਾ ਰੋਡ ਦਿਖ ਰਿਹਾ ਸਾਹਮਣੇ, ਇੱਥੇ ਸਾਹਮਣੇ ਹਵੇਲੀ ਆ, ਰੋਡ ਪਾਰ ਕਰਦੇ ਸਾਰੀ। ਤੇ ਹੁਣ ਜਾਂਦੇ ਆ, ਦੇਖਦੇ ਆ।
ਸਾਰੀਆਂ ਗੱਡੀਆਂ ਉਧਰ ਹੀ ਜਾਣ, ਜਿਹੜੀਆਂ ਗੱਡੀਆਂ ਜਾਂਦੀਆਂ ਸਾਰੀਆਂ ਉਧਰ। ਮਤਲਬ ਇੰਨੀ ਵਧੀਆ ਚੜ੍ਹਾਈ ਕਰਤੀ ਨਾ, ਪੁੱਛੋ ਨਾ ਯਾਰ ਬਾਈ।
ਆ ਪਹੁੰਚ ਗਿਆ, ਦੇਖੋ ਹਵੇਲੀ। ਸ਼ੱਕੋ ਅੰਦਰ। ਆ ਹਵੇਲੀ, ਇੱਧਰਲੀ ਸਾਈਡ ਨਹੀਂ ਜਾਣ ਦਿੰਦੇ, ਬੰਦ ਕਰ ਰੱਖੀ। ਥਾਰ ਵੀ ਪਈ ਆ ਮੂਸੇ ਵਾਲੇ ਦੀ, ਟਰੈਕਟਰ ਆ ਇੱਕ, ਆ ਟਰੈਕਟਰ ਹੈ ਕੋਈ ਹੋਰ। ਆਹ ਥਾਰ ਜਿੱਥੇ ਗੋਲੀਆਂ ਚੱਲੀਆਂ ਸਾਹਮਣੇ ਦੇਖ। ਥਾਰ ਖੜੀ ਆ। ਨਿਸ਼ਾਨ ਦਿਖਦੇ ਹੋਣੇ ਤੁਹਾਨੂੰ ਆ ਸਾਹਮਣੇ। ਆ ਗੋਲੀਆਂ ਚੱਲੀਆਂ ਸਾਹਮਣੇ। ਤੈਨੂੰ ਕੀ ਪਤਾ ਇਹ ਥੋੜੀ ਜਿਹੀ। ਬੰਦ ਕਰ ਰੱਖੀ ਕੋਠੀ ਦਾ ਗੇਟ। ਹੁਣ ਆਪਾਂ ਖੜੇ ਆ ਮੂਸੇ ਅੱਡੇ ਤੇ, ਬਾਅਦ ਜਾਣੇ ਮਾਨਸਾ, ਮਾਨਸਾ ਤੋਂ ਜਾਵਾਂਗੇ ਘਰਾਂ ਨੂੰ। ਤੇ ਅੱਜ ਦੀ ਵੀਡੀਓ ਲਈ ਇੰਨਾ ਹੀ। ਤੁਸੀਂ ਕੁਝ ਸੰਦੇਸ਼ ਦੇਣਾ ਚਾਹੋਗੇ? ਤੇ ਬਾਈ ਕੋਈ ਸੰਦੇਸ਼ ਨਹੀਂ ਦਿੰਦਾ, ਚੁੱਪ।